ਬਾਹਲੀ ਸੋਹਣੀ ਆ ਬਾਈ। ਇੱਧਰ ਨੂੰ ਜਾ ਕੇ ਆਹ ਟੌਪ ਤੇ ਜਾਣਾ ਹੈ, ਇੱਥੇ ਚੜ੍ਹਨਾ ਹੈ। ਇੱਥੇ ਉਹ ਉੱਪਰ ਬੰਦੇ ਖੜੇ ਨੇ ਤੇ ਧਿਆਨ ਨਾਲ ਤੁਸੀਂ ਦੇਖੋ, ਜ਼ੂਮ ਕਰਦੇ ਹਾਂ ਆਪਾਂ, ਆਹ ਦੇਖੋ। ਲਓ ਵੀ ਦੋਸਤੋ, ਗੁੱਡ ਮਾਰਨਿੰਗ ਅਗਲੇ ਦਿਨ ਦੀ। ਬਹੁਤ ਹੀ ਸੋਹਣੀ ਲੋਕੇਸ਼ਨ ਤੇ ਕੱਲ ਰਾਤ ਟੈਂਟ ਲਾਏ ਸੀ ਤੇ ਹੁਣ ਦਿਨ ਚੜ੍ਹ ਰਿਹਾ ਹੈ ਤੇ ਵਿਊ ਬਹੁਤ ਸੋਹਣੇ ਨੇ। ਬਾਕੀ ਇਧਰ ਮੁੰਡੇ ਆਪਣੇ ਬੋਲਦੇ ਨੇ ਅੰਦਰ ਟੈਂਟ 'ਚ ਗੇੜੇ ਗੂੜੇ ਲਾ ਕੇ। ਇੱਧਰ ਬਾਈ ਸੁਖਵੀਰ ਆਪਣਾ ਬਰੱਸ਼ ਕਰਨ ਲੱਗਿਆ ਹੋਇਆ। ਹਾਂ ਵੀ ਚੋਬਰੋ, ਹੋ ਅਰਸ਼?
ਹਾਂ ਬਾਈ।
ਕਾਇਮ ਹੋ ਗਏ ਤਿਆਰ?
ਹਾਂ, ਇਹ ਤੇਜ਼ਾਬ ਦੇ ਕੈਪਸੂਲ ਲਈ ਜਾਂਦਾ। ਉਹਦਾ ਜ਼ਰੂਰੀ ਆ ਮਾੜਾ ਮੋਟਾ ਇੱਕ ਅੱਧਾ।
ਕੋਈ ਨਹੀਂ, ਮਾੜਾ ਮੋਟਾ ਚਾਹੀਦਾ ਹੀ ਆ। ਇੱਧਰ ਮੁੰਡੇ ਆਪਣੇ ਮਾਖੇ ਵਰਗੇ ਤੇ ਬਾਹਰ ਦਾ ਦੇਖੋ ਮਾਹੌਲ ਸ਼ਾਨਦਾਰ। ਬਹੁਤ ਹੀ ਖੂਬਸੂਰਤ ਮਾਹੌਲ ਆ। ਤਿਆਰੀਆਂ ਵਿਆਰੀਆਂ ਸਭ ਲੱਗੇ ਹੋਏ ਨੇ ਕਰਨ। ਕੋਈ ਬਰੱਸ਼ ਕਰਦਾ, ਕੋਈ ਮੂੰਹ ਧੋਂਦਾ, ਕੋਈ ਕੁਛ ਕਰਦਾ, ਸਭ ਬੰਦੇ ਲੱਗੇ ਹੋਏ ਨੇ। ਤੇ ਇੱਧਰ ਬਾਈ ਹੁਣੀ ਆ ਵੀ ਬੈਠੇ ਨੇ ਦੋ, ਇਹ ਘੋੜਿਆਂ ਵਾਲੇ ਨੇ। ਵੀ ਜੇ ਕੋਈ ਥੱਕ ਜਾਂਦਾ, ਜਿਵੇਂ ਜਿਹਨੂੰ ਜਾਣਾ ਔਖਾ ਹੁੰਦਾ, ਇਹਨਾਂ ਦੇ ਘੋੜੇ ਖੜੇ ਨੇ ਤੇ ਫਿਰ ਇਹ ਘੋੜਿਆਂ ਤੇ ਲੈ ਕੇ ਜਾਂਦੇ ਨੇ। ਤੇ ਇੱਧਰ ਸਿੰਘ ਸਾਹਿਬ ਸਜਾ ਰਹੇ ਨੇ ਦਸਤਾਰ। ਹੋਰ ਬ੍ਰੇਕਫਾਸਟ ਹੋ ਗਿਆ ਸ਼ੁਰੂ। ਦਲੀਆ ਤੇ ਨਾਲ ਹੈਗਾ ਸੇਬ ਤੇ ਨਾਲ ਆਪਣੀ ਚਾਹ ਕੌਫੀ। ਇੱਧਰ ਆਪਣਾ ਕੇਰਲਾ ਗੈਂਗ ਬ੍ਰੇਕਫਾਸਟ ਚੱਲ ਰਿਹਾ। ਤੇ ਹੁਣ ਤਿਆਰੀਆਂ ਨੇ ਬਸ, ਬ੍ਰੇਕਫਾਸਟ ਕਰਕੇ ਆਪਾਂ ਨੇ ਉਹ ਚੋਟੀ ਸਾਹਮਣੇ ਵਾਲੀ ਚੜ੍ਹਨਾ ਫਿਰ ਕਾਇਮ ਹੋ ਕੇ ਸਾਰੇ ਬੰਦਿਆਂ ਨੇ। ਠੀਕ ਹੈ ਨਾ ਬਾਈ? ਬੰਗਲੌਰ ਵਾਲੇ ਤੇ ਕੁਝ ਬੰਦੇ ਹਲੇ ਉਧਰ ਫਿਰ ਰਹੇ ਨੇ ਆਪਣੇ। ਵਾਹ, ਕਿੰਨੇ ਬਾਕਸ ਭਰ ਕੇ ਲੈ ਕੇ ਗਈ ਆ, ਲੰਚ ਬਾਕਸ। ਇੰਨਾ ਖਾਣਾ ਖਜ਼ਾਨਾ ਵੀ ਲੈ ਕੇ ਜਾਂਦੇ ਨੇ ਲੋਕ। ਬ੍ਰੇਕਫਾਸਟ ਹੋ ਗਿਆ ਤੇ ਉਹ ਤੋਂ ਬਾਅਦ ਹੁਣ ਲੰਚ ਆ ਜਿਹੜਾ ਉਹ ਸਾਰਿਆਂ ਦਾ ਪੈਕ ਕੀਤਾ ਜਾ ਰਿਹਾ ਹੈ। ਆਹ ਦੇਖੋ ਜੋ ਮੁੰਡਾ ਲਈ ਆਉਂਦਾ ਹੈ, ਲੰਚ ਆਪਣਾ ਪੈਕ ਕਰਕੇ ਲੈ ਆਇਆ ਹੈ। ਤੇ ਹੁਣ ਸਾਰੇ ਆਪਣਾ ਆਪਣਾ ਲੰਚ ਜਿਹੜਾ ਬਾਕਸ ਆ ਉੱਥੋਂ ਚੱਕੀ ਜਾਂਦੇ ਨੇ। ਇਧਰ ਇਹ ਪਾ ਪਾ ਕੇ ਲੰਚ ਆ ਜਿਹੜਾ ਪੈਕ ਕਰ ਕਰਕੇ ਦਈ ਜਾਂਦੇ ਨੇ ਬੰਦੇ।
चलिए सर, हेलो।
ਹੋ ਗਿਆ ਪੈਕ?
हाँ, हो गया, ले लो।
ਚੱਕ ਲੋ ਕਹਿੰਦੇ ਆਪਣਾ ਆਪਣਾ ਲੰਚ ਬਾਕਸ। ਇੱਧਰ ਬਾਈ ਖੜੇ ਨੇ ਘੋੜਿਆਂ ਵਾਲੇ। ਕੀ ਹਾਲ ਹੈ?
हाँ, ਵਧੀਆ।
ਵਧੀਆ। ਤੁਸੀਂ ਸੁਣਾਓ? ਵਧੀਆ ਵਧੀਆ ਬਾਈ।
ਲਓ ਵੀ ਗੱਭਰੂ ਪੰਜਾਬੀਆਂ ਨੇ ਟਰੈਕ ਕਰਤਾ ਸ਼ੁਰੂ, ਆ ਗਏ ਨੇ ਅੱਜ ਰੰਗ ਬਰੰਗੇ ਕੱਪੜੇ ਪਾ ਕੇ। ਇੱਧਰ ਦੇਖੋ ਬਾਈ ਮਨਪ੍ਰੀਤ ਪੁਲਸੀ ਆਪਣਾ ਸਪੈਸ਼ਲ ਪਾ ਕੇ ਆਇਆ ਲਾਲ ਰੰਗ ਦੀ ਡਰੈਸ, ਕਹਿੰਦਾ ਵੀ ਅੱਜ ਫੋਟੋਆਂ ਕਰਨੀਆਂ ਨੇ ਵਧੀਆ, ਕਿਉਂਕਿ ਅੱਜ ਮੌਸਮ ਥੋੜਾ ਸਾਫ਼ ਆ, ਮੀਂਹ ਹੈ ਨਹੀਂਗਾ, ਕਿ ਨਹੀਂ ਬਾਈ? ਉਹਦੇ ਕਰਕੇ ਇੱਧਰ ਦੇਖੋ ਬੰਦਾ ਸਾਡਾ, ਇਹ ਆਰਮੀ ਡਰੈਸ 'ਚ ਆ ਗਿਆ ਪੂਰੀ 'ਚ। ਹੁਣ ਕੋਈ ਪਤਾ ਨਹੀਂ ਵੀ ਚੈੱਕ ਪੋਸਟ ਤੇ ਇਹਨੂੰ ਰੋਕ ਲੈਣ ਕਿ ਨਹੀਂ ਯਾਰ 'ਚ ਇਸ ਕਰਕੇ ਸਾਨੂੰ ਹੁਣ ਥੋੜਾ ਧਿਆਨ ਰੱਖਣਾ ਪੈਣਾ, ਦੱਸਣਾ ਪੈਣਾ ਵੀ ਬੰਦਾ ਭਾਈ ਇਹ ਤਾਂ ਰਾਈਡਰ ਆ, ਹੈ ਨਹੀਂ।
ਜਮਾ ਬਾਈ।
ਤੇ ਬਾਕੀ देखते हैं क्या बनता है आगे।
ਕੈਂਪ ਸਾਈਟ ਅੱਧੇ ਚ ਹੁੰਦੀ ਜੱਕ।
हाँ, ਸਭ ਕੁਝ ਬਣੇਗਾ, ਠੀਕ ਹੈ।
सब कुछ बनेगा आज।
ਮਿੱਤਰੋ ਪਿਆਰਿਓ, ਅੱਜ ਆਪਾਂ ਨੇ ਦੇਖਣੀਆਂ ਨੇ ਟਵਿਨ ਲੇਕਸ। ਇੱਕ ਹੈਗੀ ਆ ਬਿਸ਼ਨਸਰ, ਇੱਕ ਹੈਗੀ ਆ ਕਿਸ਼ਨਸਰ, ਇੱਕ gadsar. ਉਹ ਲੇਕਸ ਅੱਜ ਆਪਾਂ ਨੇ ਦੇਖਣੀਆਂ ਨੇ।
ਇੱਕ ਲੇਕ ਤਾਂ ਇੱਥੇ ਆਏ ਨੇ ਨਾ ਹੇਠਾਂ।
ਹਾਂ, ਇੱਕ ਨੇੜੇ ਆ ਜਾਣੀਆਂ, ਦੋ ਇਕੱਠੀਆਂ ਨੇ,
ਨੇੜੇ ਗੜਸਰ ਹੈ, ਉਸ ਤੋਂ ਬਾਅਦ ਬਿਸ਼ਨਸਰ, ਕਿਸ਼ਨਸਰ। ਹਾਂ।
ਦੋ ਇਕੱਠੀਆਂ ਨੇ। ਹਾਂ, ਤੇ ਟੋਟਲ ਤਕਰੀਬਨ 18 ਕਿਲੋਮੀਟਰ ਦਾ ਟਰੈਕ ਅੱਜ ਆਪਣਾ ਹੋਊਗਾ, ਜਿਹਦੇ ਚੋਂ 5 ਤੋਂ 6 ਕਿਲੋਮੀਟਰ ਆਪਾਂ ਪਹਿਲਾਂ ਸਿੱਧੀ ਖੜਵੀਂ ਚੜ੍ਹਾਈ ਆ, ਪਹਾੜੀ ਚੜ੍ਹ ਕੇ ਆਪਾਂ ਜਾਣਾ ਹੈ। ਤੇ ਉਸ ਤੋਂ ਬਾਅਦ 5-6 ਕਿਲੋਮੀਟਰ ਹੈਗਾ ਡਾਊਨ, ਜਿਹੜਾ ਥੱਲੇ ਨੂੰ ਉਤਰਨਾ। ਉਹ ਤੋਂ ਅੱਗੇ ਫਿਰ ਵੈਲੀ ਆ, ਪਲੇਨ, ਉਹਦੇ ਵਿੱਚ ਸ਼ਾਨਦਾਰ ਨਜ਼ਾਰੇ ਨੇ, ਉਹ ਦਿਖਾਵਾਂਗੇ। ਕੋਸ਼ਿਸ਼ ਕਰਾਂਗੇ ਜਿੰਨਾ ਕੈਪਚਰ ਹੋਇਆ ਦਿਖਾਉਣ ਦੀ ਤੁਹਾਨੂੰ। ਬਾਕੀ ਗੱਭਰੂ ਪੰਜਾਬੀ ਹੈਗੇ ਨੇ ਨਾਲ, ਵਧੀਆ ਜੀ ਲੱਗਿਆ ਹੋਇਆ। ਜੁੜਿਆ ਰਹੋ, ਫਿਰ ਦਿਖਾਉਂਦੇ ਆ ਤੁਹਾਨੂੰ ਅੱਗੇ ਦੇ ਵੀ ਖੂਬਸੂਰਤ ਨਜ਼ਾਰੇ। ਆਪਣੀ ਕੈਂਪ ਸਾਈਟ ਬਾਈ ਪਿੱਛੇ ਸੀਗੀ ਤੇ ਅੱਗੇ ਹੋਰ ਕੈਂਪ ਸਾਈਟਾਂ ਆ ਗਈਆਂ। ਬਾਈ ਹੁਣ ਇੱਥੇ ਚਾਰਗਾਹਾਂ ਬਾਰੇ ਆਪਣਾ ਮਾਖਾ ਬਾਈ ਥੋੜੀ ਜਾਣਕਾਰੀ ਦਊਗਾ ਤੁਹਾਨੂੰ।
ਹਾਂਜੀ ਦੋਸਤੋ, ਜਿਹੜਾ ਇਹ KGL track ਆ ਜਾਂ ਜਿੰਨੇ ਵੀ ਟਰੈਕ ਨੇ, ਇਹ ਜਿਹੜੀਆਂ ਚਾਰਗਾਹਾਂ ਹੁੰਦੀਆਂ ਸੀਗੀਆਂ ਕਿਸੇ ਟਾਈਮ ਦੇ ਉੱਪਰ, ਜਿਹੜੇ ਇੱਥੇ ਚਰਾਉਣ ਵਾਲੇ ਸੀਗੇ ਲੋਕਲ, ਉਹਨਾਂ ਗੱਦੀ, ਜਿਹਨਾਂ ਨੂੰ ਗੱਦੀ ਕਹਿੰਦੇ ਨੇ, ਤੇ ਉਹਨਾਂ ਨੇ ਇਹ ਲੱਭੀਆਂ ਨੇਗੀਆਂ ਬਹੁਤ ਸਾਲ ਪਹਿਲਾਂ।
ਗੱਦੀ,
ਸ਼ੁਰੂ ਦੇ ਵਿੱਚ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਟਰੈਕਿੰਗ ਦਾ ਕੋਈ ਕਰੇਜ ਹੈ ਨਹੀਂ ਸੀਗਾ। ਇਹ ਦੱਸਦੇ ਨੇ ਕਿ 2019 ਤੋਂ ਪਹਿਲਾਂ ਕੋਈ ਟਾਵਾਂ ਟਾਵਾਂ ਬੰਦਾ ਆਉਂਦਾ ਸੀ, ਜੇ ਆਉਂਦੇ ਵੀ ਸੀ ਤਾਂ ਫੋਰਨਰ ਆਉਂਦੇ ਸੀਗੇ ਤੇ ਚਾਰ ਚਾਰ ਜਾਂ ਪੰਜ ਪੰਜ ਬੰਦਿਆਂ ਦੇ ਗਰੁੱਪ ਹੁੰਦੇ ਸੀ। ਜੇ ਅੱਜ ਤੁਹਾਨੂੰ ਦਿਖਾ ਦਈਏ ਤੇ ਇੱਥੇ ਮੇਲਾ ਲੱਗਿਆ ਹੋਇਆ ਹੈਗਾ ਤੇ ਲਗਭਗ 300-400 ਬੰਦੇ ਦੇ ਕਰੀਬ ਅਲੱਗ-ਅਲੱਗ ਗਰੁੱਪਾਂ ਦੇ ਵਿੱਚ, ਅਲੱਗ-ਅਲੱਗ ਕੰਪਨੀਆਂ ਦੇ ਵਿੱਚ ਲੋਕ ਟਰੈਕਿੰਗ ਕਰ ਰਹੇ ਨੇ। ਤੇ ਪੰਜਾਬੀ ਹਲੇ ਵੀ ਘੱਟ ਨੇ, ਜ਼ਿਆਦੇ ਸਾਊਥ ਤੋਂ ਨੇ, ਕੇਰਲਾ ਤੋਂ ਬਹੁਤ ਨੇਗੇ ਤੇ ਬੰਗਾਲ ਤੋਂ ਬਹੁਤ ਨੇਗੇ।
ਬਿਲਕੁਲ ਬਾਈ, ਬਿਲਕੁਲ ਸਹੀ ਹੈ ਬਾਈ, ਧੰਨਵਾਦ। ਤੇ ਬਾਈ ਦੀ ਗੱਲ ਬਿਲਕੁਲ ਸਹੀ ਹੈ, ਜਿਹੜੇ ਗੱਦੀ ਚਰਵਾਹੇ ਨੇ ਉਹਨਾਂ ਨੇ ਇਹ ਰਸਤੇ ਲੱਭੇ ਨੇ। ਤੇ ਆਹ ਦੇਖੋ ਸਾਹਮਣੇ ਕੈਂਪ ਸਾਈਟਾਂ, ਹਜੇ ਵੀ ਉਹ ਆਪਣੀਆਂ ਭੇਡਾਂ ਜਿਹੜੀਆਂ ਇੱਥੋਂ ਚਰਾਉਂਦੇ ਨੇ, ਜੰਮੂ ਤੋਂ ਆਉਂਦੇ ਨੇ, ਕੋਈ ਹੋਰ ਕਿਤੋਂ ਆਉਂਦੇ ਨੇ। ਤੇ ਆਹ ਸਾਹਮਣੇ ਦੇਖੋ, ਜਿਹੜੀਆਂ ਆਹ ਦਿਖ ਰਹੇ ਨੇ ਨਾ, ਪੱਥਰ ਨਹੀਂ ਹੈਗੇ, ਇਹ ਭੇਡਾਂ ਨੇ।
ਆਹ ਦੇਖੋ, ਇਹ ਭੇਡਾਂ ਨੇ ਜਿਹੜੀਆਂ ਇੱਥੇ ਬੈਠੀਆਂ ਨੇ, ਜਿਹੜੀਆਂ ਆਹ ਦਿਖ ਰਹੀਆਂ ਨੇ, ਇਹ ਕਾਲੀ ਕਾਲੇ ਜਿਹੜਾ ਰੇਤ ਦੇ ਟਾਈਪ ਆ, ਮਿੱਟੀ ਆ, ਉਹਦੇ ਵਿੱਚ ਬੈਠੀਆਂ ਨੇ ਤੇ ਇਹ ਭੇਡਾਂ ਨੇ ਜਿਹੜੀਆਂ ਕਿ ਪੱਥਰਾਂ ਵਰਗੀਆਂ ਲੱਗ ਰਹੀਆਂ ਨੇ। ਤੇ ਬਾਕੀ ਆਪਣੇ ਸਾਥੀ ਜਾ ਰਹੇ ਨੇ ਅੱਗੇ, ਚੱਲਦੇ ਆਂ ਆਪਾਂ ਪਿੱਛੇ ਪਿੱਛੇ। ਮਾਖੇ ਨੂੰ ਨਾ ਭੇਡਾਂ ਨੂੰ ਦੇਖ ਕੇ ਗੱਲ ਯਾਦ ਆ ਗਈ, ਸੁਣਦੇ ਆਂ ਫਿਰ। ਹਾਂ ਬਾਈ ਮਾਖੇ।
ਕਹਿੰਦੇ ਵੀ ਇੱਕ ਕੁੜੀ ਵਿਆਹਤੀ ਭੇਡਾਂ ਵਾਲਿਆਂ ਦੇ।
ਅੱਛਾ।
ਤੇ ਉਹ ਤਾਂ ਉਹਦਾ ਪਿਓ ਜਾਇਆ ਕਰੇ ਮਿਲਣ ਤੇ ਉਹ ਕਹਿ ਕਰੇ, ਬਾਪੂ ਜੀ ਮੁਸ਼ਕ ਮਾਰਦਾ।
ਹਾਂ। ਹਾਂ।
ਉਹ ਕਹਿੰਦਾ ਕਰੇ, ਕੋਈ ਨਾ ਭਾਈ, ਹਟ ਜੂਗਾ, ਹਨਾ।
ਹਾਂ।
ਜਦੋਂ ਚੌਥੀ ਪੰਜਵੀਂ ਵਾਰੀ ਹੋ ਗਿਆ ਤੇ ਕਹਿੰਦੀ, ਬਾਪੂ ਹਟ ਗਿਆ।
ਹਾਂ।
ਕਹਿੰਦਾ, ਹਟਿਆ ਨਹੀਂ ਤੇ ਭਾਈ, ਤੇਰੀ ਨੁਸਕਰ ਮਰ ਗਈ।
ਹਾਂ। ਹੁਣ ਤੈਨੂੰ ਵੀ ਮੁਸ਼ਕ ਆਉਣੋਂ ਹੀ ਹਟ ਗਿਆ।
ਹਾਂ, ਮੁਸ਼ਕ ਆਉਣੋਂ ਹਟ ਗਿਆ ਤੈਨੂੰ।
ਸਹੀ ਗੱਲ ਆ, ਸਹੀ ਗੱਲ ਆ। ਹੁਣ ਸਾਨੂੰ ਇੱਥੇ ਜਿਵੇਂ ਸਮੈਲ ਹੀ ਆ ਰਹੀ ਹੈ ਭੇਡਾਂ ਦੀ, ਪਰ ਜਿਹੜੇ ਹੁਣ ਇੱਥੇ ਰਹਿੰਦੇ ਨੇ ਉਹਨਾਂ ਦੇ ਨੱਕ ਮਰ ਜਾਂਦੇ ਨੇ, ਸਮੈਲ ਉਹਨਾਂ ਨੂੰ ਆਉਣੋਂ ਹੀ ਹਟ ਜਾਂਦੀ ਆ। ਸਹੀ ਗੱਲ ਆ ਬਾਈ ਮਾਖੇ। ਤੇ ਬਾਕੀ ਟਰੈਕਰ ਜਾ ਰਹੇ ਨੇ ਚੜਾਈਆਂ ਚੜ੍ਹਦੇ। ਕਦੇ ਪੱਧਰੇ ਮੈਦਾਨ ਆ ਜਾਂਦੇ ਨੇ, ਕਦੇ ਚੜ੍ਹਾਈ, ਕਿ ਕਦੇ ਇਦਾਂ ਵਗਦੇ ਦਰਿਆ ਵਿੱਚ ਦੀ ਕ੍ਰਾਸ ਕਰਨਾ ਪੈਂਦਾ ਹੈ।
ਮੈਂ ਹੁਣ ਉਹ ਚੀਜ਼ ਕਹਿੰਦਾ, ਕਦੇ ਦਰਿਆ ਵਾਂਗੂ ਵਗਦੇ, ਕਦੇ ਮਾਰੂਥਲ ਵਾਂਗ ਸੁੱਕੇ ਹੁੰਦੇ ਆ।
ਹਾਂ ਬਾਈ। ਹਾਂ।
ਕਦੇ ਪਾ ਲੈਂਦੇ ਆ ਹੱਥ ਅੰਬਰ ਦੀ ਟਾਕੀ ਨੂੰ।
ਹਾਂ।
ਕਦੇ ਗਰੀਬ ਦੇ ਰਾਸ਼ਨ ਵਾਂਗੂ ਮੁੱਕੇ ਹੁੰਦੇ ਆ।
ਵਾਹ ਜੀ ਵਾਹ, ਸਹੀ ਗੱਲ ਆ ਬਾਈ। ਮਾਖਾ ਬਾਈ ਚੜਦਾ ਕੋਕੇ। ਹਾਂਜੀ ਮਹਾਰਾਜ, ਠੀਕ ਹੈ?
ਬਹੁਤ ਵਧੀਆ। ਬਿਲਕੁਲ ਜੀ ਬਿਲਕੁਲ, ਮਜ਼ਾ ਆ ਰਿਹਾ।
ਮਜ਼ਾ ਆ ਰਿਹਾ, ਮਜ਼ਾ ਆ ਰਿਹਾ।
ਕਦੇ ਦਰਿਆ ਵਾਂਗੂ ਵਗਦੇ, ਕਦੇ ਮਾਰੂਥਲ ਵਾਂਗ ਸੁੱਕੇ ਹੁੰਨੇ ਆ। ਕਦੇ ਪਾ ਲੈਂਦੇ ਆ ਹੱਥ ਅੰਬਰ ਦੀ ਟਾਕੀ ਨੂੰ, ਕਦੇ ਗਰੀਬ ਦੇ ਰਾਸ਼ਨ ਵਾਂਗੂ ਮੁੱਕੇ ਹੁੰਨੇ ਆ। ਅਸੂਲ ਹੈ ਜ਼ਿੰਦਗੀ ਦਾ ਨਿਰੰਤਰ ਤੁਰਦੇ ਜਾਣਾ, ਵਕਤ ਦੀ ਸੂਈ ਚੱਲਦੀ ਰਹਿਣੀ, ਸਾਹਾਂ ਨੇ ਖੁਰਦੇ ਜਾਣਾ। ਰਸਤੇ ਵਿੱਚ ਮਾਣਦੇ ਹਾਂ ਛਾਂ ਵੀ ਬਹੁਤੀ ਵਾਰੀ, ਕਈ ਕਈ ਪੈਰ ਧੁੱਪੇ ਹੁੰਨੇ ਆ। ਕਦੇ ਦਰਿਆ ਵਾਂਗੂ ਵਗਦੇ, ਕਦੇ ਮਾਰੂਥਲ ਵਾਂਗ ਸੁੱਕੇ ਹੁੰਨੇ ਆ।
ਕਦੇ ਸੁੱਕੇ ਹਾਂ। ਵਾਹ ਬਈ ਵਾਹ, ਵਾਹ ਬਈ ਵਾਹ ਮਾਖੇ। ਆ ਰਿਹਾ ਆਪਣਾ ਬਾਈ ਗਾਈਡ ਜਮੀਲ, ਤੇ ਅੱਗੇ ਲੇਕ ਆ ਗਈ ਆ। ਬਾਈ, ਕਿਹੜੀ ਲੇਕ ਆ ਗਈ ਇਹ?
ये विशनसर है ਸਰ।
vishansar lake ਕਹਿੰਦਾ ਆ ਗਈ ਆ, ਪਹੁੰਚ ਚੁੱਕੇ ਆ, ਦਿਖਾਉਂਦੇ ਆ ਤੁਹਾਨੂੰ vishansar lake. ਚੜ੍ਹਾਈ ਬਹੁਤ ਸੀ ਇੱਥੇ, ਹਫ ਗਏ। ਕਾਫੀ ਟਰੈਕਰ ਪਹੁੰਚੇ ਹੋਏ ਨੇ ਆਪਣੇ ਤੋਂ ਪਹਿਲਾਂ ਵੀ। ਇਧਰ ਅਰਸ਼ ਕਹਿੰਦਾ ਮੇਰੀਆਂ ਫੋਟੋਆਂ ਕਰਦੇ, ਬੰਦੇ ਖੜ ਕੇ ਤਣ ਕੇ ਪਹਿਲਾਂ ਹੀ ਫੋਟੋਆਂ ਕਰਾਉਣ ਨੂੰ। ਵਾਹ, ਦੇਖੋ ਨਜ਼ਾਰਾ, ਕਿਆ ਸ਼ਾਨਦਾਰ ਨਜ਼ਾਰਾ ਹੈ, ਬੜਾ ਸੋਹਣਾ ਮਾਹੌਲ ਆ।
ਐਨਕਾਂ ਲਾ ਕੇ ਦੇਖ ਭਾਈ।
ਇੱਧਰ ਬਾਕੀ ਦੇ ਟਰੈਕਰ ਜਿਹੜੇ ਆਏ ਹੋਏ ਨੇ। ਕਿਆ ਪਾਣੀ, ਜਮਾਂ ਹੀ ਨੀਲਾ ਪਾਣੀ ਆ, ਨੀਲਾ।
ਐਨਕਾਂ ਲਾ ਕੇ ਦੇਖ ਬਾਈ।
ਜਿਹੜੀ ਇਹ vishansar lake ਆ, ਇਹਦੀ ਖੂਬਸੂਰਤੀ ਵਾਕਈ ਬਾਕਮਾਲ ਆ। ਮਤਲਬ ਲੇਕ ਦੇ ਪਤਾ ਹੀ ਨਹੀਂ ਲੱਗ ਰਿਹਾ ਕਿ ਲੇਕ ਆ ਕਿ ਪਹਾੜ ਨੇ, ਰਿਫਲੈਕਸ਼ਨ ਇੰਨੀ ਜ਼ਿਆਦਾ ਆ ਰਹੀ ਆ। ਫੋਟੋਆਂ ਫੋਟੋਆਂ ਕਰਕੇ ਹੁਣ ਮੁੰਡੇ ਵਾਪਸ ਆ ਰਹੇ ਨੇ ਤੇ ਆਹ ਪਾਣੀ ਜਿਹੜਾ ਲੇਕ ਦੇ ਵਿੱਚ ਜਾ ਰਿਹਾ। ਤੇ ਚੱਲਦੇ ਆ ਹੁਣ ਅੱਗੇ ਵੱਲ ਨੂੰ। ਓ ਮਿੱਤਰੋ, ਪਹਿਲਾਂ ਆਪਾਂ ਦੇਖ ਕੇ ਆਏ ਆ ਬਿਸ਼ਨਸਰ ਬਾਈ, vishansar lake ਨਾ।
ਬਿਸ਼ਨ ਸਰ ਬਾਈ। ਹੁਣ ਆਪਾਂ ਖੜੇ ਆ ਕਿਸ਼ਨ ਸਰ ਤੇ।
ਇਹ ਕਿਹੜੀ ਆ ਗਈ ਹੁਣ?
ਕਿਸ਼ਨ ਸਰ ਬਾਈ।
ਹੁਣ ਆ ਗਈ kishansar lake. ਪਹਿਲਾਂ ਆਪਾਂ ਦੇਖ ਕੇ ਆਏ ਆ vishansar lake. ਜਾਣੀ ਕਿ ਜਿਹੜੀ ਬਿਸ਼ਨਸਰ ਆ, ਉਹ 'ਚ ਪਾਣੀ ਵਾਹਵਾ ਹਨਾ, ਉਹ ਸੋਹਣੀ ਵੀ ਬਹੁਤ ਲੱਗਦੀ ਹੈ, ਤੁਹਾਨੂੰ ਦੇਖੀ ਹੋਊਗੀ ਵੀਡੀਓ 'ਚ ਤੁਸੀਂ, ਉਹ ਪੂਰੀ ਰਿਫਲੈਕਸ਼ਨ ਹੁੰਦੀ ਆ ਉਹਦੇ 'ਚ ਤੇ ਬਹੁਤ ਜ਼ਿਆਦਾ ਵੱਡੀ ਆ ਕੁੰਡਾ ਪਾਣੀ ਦਾ।
ਹਾਂ,
ਜਿਹੜੀ ਇਹ ਆ ਕਿਸ਼ਨਸਰ, ਇਹ ਥੋੜਾ ਘੱਟ ਆ, ਪਰ ਉਹ ਚੌੜੀ ਇਹ ਵੀ ਬਹੁਤ ਆ। ਹੋ ਸਕਦਾ ਵੀ ਇਹ 'ਚ ਪਾਣੀ ਹਜੇ ਘੱਟ ਹੋਵੇ, ਵੱਧਦਾ ਵੀ ਹੋਵੇ।
ਇਹ ਤੇ ਰਿਫਲੈਕਸ਼ਨ ਘੱਟ ਹੋ ਰਹੀ ਹੈ ਨਾ ਬਈ, ਆਸਮਾਨ ਦੇ ਹਿਸਾਬ ਨਾਲ ਹੀ ਕਲਰ ਬਣਾਉਂਦੀਆਂ ਇਹ।
ਹਾਂ ਬਿਲਕੁਲ, ਉਸ ਹਿਸਾਬ ਨਾਲ ਥੋੜਾ ਜਿਹਾ ਫਿਰ ਹਲੇ ਪਾਣੀ ਦੇ ਸਰੋਤ ਨੇ, ਜਿਵੇਂ ਉੱਪਰੋਂ ਘੱਟ ਆਉਂਦਾ, ਉਸ ਹਿਸਾਬ ਨਾਲ ਇਹ ਵੀ ਭਰਦੀ ਹੋਊਗੀ।
ਉੱਥੇ ਵੱਧ ਰਿਫਲੈਕਸ਼ਨ ਸੀ, ਉਹ ਜ਼ਿਆਦਾ ਨੀਲਾ ਸੀ। ਹਾਂ
ਯਾਨੀ ਕਿ ਉਹਦੇ 'ਚ ਪਾਣੀ ਥੋੜਾ ਜਿਹਾ ਜ਼ਿਆਦਾ ਸੀਗਾ, ਇਹਦੇ 'ਚ ਪਾਣੀ ਥੋੜਾ ਜਿਹਾ ਘੱਟ ਆ।
ਉਹ ਸਾਡਾ ਟੌਪ ਆ ਗਿਆ ਜੀ।
ਤੇ ਉਹ ਤੋਂ ਬਾਅਦ ਸਾਹਮਣੇ ਹੈਗਾ ਟੌਪ, ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਦੂਜੇ ਕੈਮਰੇ ਨਾਲ ਵੀ ਜਾਣਾ ਕਿੱਥੇ ਆ, ਵੀ ਮੁੰਡਿਆਂ ਨੇ ਮੱਥਾ ਕਿੱਥੇ ਲਾਇਆ ਹੋਇਆ ਏ। ਮੱਥਾ ਟੇਕ ਕੇ ਪਹਾੜਾਂ ਨੂੰ ਫਿਰ ਚੜ੍ਹਦੇ ਨੇ, ਤਾਂ ਚੜ੍ਹਿਆ ਜਾਂਦਾ ਏ, ਕਿ ਨਹੀਂ ਬਾਈ ਮਾਖੇ?
ਬਿਲਕੁਲ,
ਇੱਥੇ ਕੋਈ ਜਿੱਦ ਨਹੀਂ, ਮੱਥਾ ਟੇਕ ਕੇ ਚੜ੍ਹਨਾ ਪੈਂਦਾ। ਦਿਖਾਉਂਦੇ ਆ ਤੁਹਾਨੂੰ ਭਾਈ ਲੇਕ ਜਿੱਥੇ ਆਪਾਂ ਹੁਣ ਖੜੇ ਆ, ਜ਼ੂਮ ਕਰਿਆ ਆਪਾਂ ਨੇ ਪੂਰਾ। ਤੇ ਇੱਧਰ ਆ ਘੋੜੇ ਘਾੜੇ ਖੜੇ ਨੇ, ਜਿੱਥੋਂ ਬਾਕੀ ਖੜੇ ਨੇ ਲੋਕ ਤੇ ਹੁਣ ਪਹੀ ਤੁਹਾਨੂੰ ਜੇ ਦਿਖਦੀ ਹੋਵੇ, ਇਹ ਉਂਗਲੀ ਮੇਰੀ ਆਜੂ, ਆਹ ਦੇਖੋ, ਆਹ ਪਹੀ ਜਾਂਦੀ ਆ, ਦਿਖ ਗਈ ਹੁਣ?
ਇਹ ਬਰਫ਼ ਨਾ ਪੈਣ ਕਰਕੇ ਹੈਗਾ ਬਾਈ।
ਦਿਖਦੀ ਹੋਊ ਮੈਨੂੰ ਲੱਗਦਾ। ਤੇ ਆਹ ਵਿੱਚ ਵਿੱਚ ਜਿਹੜੀ ਲੀਹ ਜੀ ਪਈ ਹੋਈ ਆ ਪਹਾੜਾਂ ਦੇ ਵਿੱਚ, ਇੱਧਰ ਨੂੰ ਜਾ ਕੇ ਆਹ ਟੌਪ ਤੇ ਜਾਣਾ ਹੈ, ਇੱਥੇ ਚੜ੍ਹਨਾ ਹੈ। ਇੱਥੇ ਉਹ ਉੱਪਰ ਬੰਦੇ ਖੜੇ ਨੇ, ਜੇ ਧਿਆਨ ਨਾਲ ਤੁਸੀਂ ਦੇਖੋ, ਜ਼ੂਮ ਕਰਦੇ ਆ ਆਪਾਂ, ਆਹ ਦੇਖੋ, ਆਹ ਖੜੇ ਨੇ ਬੰਦੇ ਟੌਪ ਤੇ, ਇੱਥੇ ਚੜ੍ਹਨਾ ਹੈ ਆਪਾਂ ਨੇ। ਤੇ ਆਹ ਸਾਰਾ ਰਸਤਾ ਲੰਘ ਕੇ ਇੱਥੇ ਵੀ ਆ ਕੇ,
ਦੇਖਣ ਨੂੰ ਨੇੜੇ ਹੀ ਲੱਗ ਰਿਹਾ ਬਾਈ।
ਹਾਂ ਮੁੰਡੇ ਖੜੇ ਨੇ।
ਬਸ 4 ਘੰਟੇ।
ਇਹ ਨਾ ਜਗ੍ਹਾ ਦੇਖਣ ਨੂੰ ਨੇੜੇ ਲੱਗਦੀ ਆ, ਪਰ ਹੈ ਕਾਫੀ ਦੂਰ ਆ। ਪਰ ਹੌਲੀ ਹੌਲੀ ਚੱਲਦੇ ਜਾਵਾਂਗੇ, ਚੱਲ ਚੱਲਦੇ ਚੱਲ ਚੱਲਦੇ ਚੱਲ ਕਰਾਂਗੇ ਸਰ ਮੰਜ਼ਿਲ। ਠੀਕ ਆ ਬਾਈ?
ਜੀ ਸਰ।
ਈਜ਼ਲੀ ਹੋ ਜਾਣਾ ਹੈ ਆਰਾਮ ਨਾਲ।
ਹੋ ਜਾਣਾ ਬਾਈ ਸਟੈਪ ਠੀਕ, ਛੋਟਾ ਸਟੈਪ ਰੱਖਾਂਗੇ, ਚੱਲਾਂਗੇ।
ਸਟੈਪ ਛੋਟਾ, ਹਰ ਸਟੈਪ ਨਾਲ ਆਪਾਂ ਅੱਧਾ ਫੁੱਟ ਚੜ ਜਾਂਦੇ ਤਾਂ।
ਠੀਕ ਹੈ, ਠੀਕ ਆ ਬਾਈ। ਜਿਵੇਂ ਪਿੱਛੇ ਪੱਥਰ ਸੀਗੇ, ਚਲੋ ਉਹਦੇ ਪੱਥਰ ਨਹੀਂ ਹੈਗਾ ਨਾ ਇਸ ਦੂਰ, ਇਹਦੇ ਨਾਲ ਨਾਲ ਚੱਲਾਂਗੇ।
ਦੇਖ, ਹਾਂ, ਇਹ ਪਲੇਨ ਹੈ। ਅੱਜ ਮੀਂਹ ਨਹੀਂ ਪਿਆ, ਸਭ ਤੋਂ ਵੱਡੀ ਗੱਲ ਮੀਂਹ ਨਹੀਂ ਪਿਆ,
ਮੀਂਹ ਨਹੀਂ ਪਿਆ, ਜੇ ਮੀਂਹ ਹੁੰਦਾ ਫਿਰ ਇਹ ਰਿਸਕੀ ਸੀ ਨਾ,
ਮੀਂਹ ਕਰਕੇ ਇਰੀਟੇਸ਼ਨ ਵਾਲੀ ਹੁੰਦੀ ਹੈ।
ਫੇਰ ਆਪਾਂ ਨੂੰ ਵੀ ਕੈਂਸਲ ਕਰਨਾ ਪੈਂਦਾ, ਸਲਿੱਪਰੀ ਹੋ ਜਾਂਦਾ।
ਫਿਰ ਇਹ ਸਲਿੱਪਰੀ ਹੋ ਜਾਣਾ ਸੀ ਨਾ। ਸਹੀ ਗੱਲ ਹੈ, ਜਿਵੇਂ ਕੱਲ ਮੀਂਹ ਪੈਂਦਾ ਸੀ ਆਪਾਂ ਆਏ ਆ, ਫਿਰ ਇਹ ਸਲਿੱਪਰੀ ਹੋ ਜਾਂਦਾ, ਕਿਉਂਕਿ ਇਹ ਜਿਹੜਾ ਸਾਰਾ ਹੈ ਨਾ, ਇਹ ਮਿੱਟੀ ਵਾਲਾ ਹੈ, ਕੱਚਾ ਹੀ ਕੱਚਾ, ਉਹਦੇ ਵਿੱਚ ਦੀ ਆਪਾਂ ਜਾਣਾ।
ਆਪਾਂ ਤਾਂ ਬੇਸ਼ੱਕ ਚਲੇ ਜਾਂਦੇ, ਘੋੜੇ ਸਮਾਨ ਲੈ ਕੇ ਕਿਵੇਂ ਜਾਂਦੇ,
ਹਾਂ, ਫਿਰ ਆਪਾਂ ਸਟੇ ਦਾ ਮੁਸ਼ਕਿਲ ਸੀ ਨਾ, ਰੁਕਣਾ ਪੈਣਾ ਸੀ।
ਸਟੇ ਦਾ ਮੁਸ਼ਕਿਲ ਸੀ, ਵਾਪਸ ਆਉਣਾ ਪੈਂਦਾ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਸੋ ਇਸ ਕਰਕੇ ਅੱਜ ਫਿਰ ਹੁਣ ਮੌਸਮ ਵਧੀਆ ਹੋ ਗਿਆ, ਬਹੁਤ ਸੋਹਣਾ ਦਿਨ ਲੱਗਿਆ ਤੇ
ਅੱਜ ਤਾਂ ਦਿਨ ਹੀ ਬੜਾ ਸੋਹਣਾ ਲੱਗਿਆ। ਕੱਲ ਗਰੁੱਪ ਮੁੜਿਆ ਹੀ ਇੱਥੋਂ।
ਮੁੜਿਆ ਹੀ ਆ ਬਿਲਕੁਲ, ਕੱਲ ਮੁੜਿਆ ਇੱਕ। ਹਾਂ, ਤੇ ਚੱਲਦੇ ਆ ਫਿਰ, ਚੱਲਦੇ ਆ ਅੱਗੇ ਵੱਲ। ਰੈਸਟ ਲਈ ਥੋੜੀ ਦੇਰ ਰੁਕੇ ਸੀਗੇ, ਹੁਣ ਆਪਾਂ ਅੱਗੇ ਚੜ੍ਹਾਈ ਚੜ੍ਹਨੀ ਜਾਂ ਚੱਲਣੀ ਆ। ਤੇ ਇੱਧਰ ਜਿਹੜਾ ਹੈਗਾ ਆਪਣਾ ਸਿੰਗਾਪੁਰ ਤੋਂ ਬਾਹਰੋਂ ਗਰੁੱਪ ਆਏ ਨੇ ਉਹ ਨੇ, ਤੇ ਨਾਲ ਦੇਖੋ ਛੋਟਾ ਜਿਹਾ ਬੱਚਾ ਵੀ ਆ, ਇਹ ਵੀ ਟਰੈਕ ਕਰ ਰਿਹਾ ਹੈ। ਆ ਛੋਟਾ ਬੱਚਾ ਹੈ, ਘੋੜਿਆਂ ਦੇ ਉੱਪਰ ਬੈਠੇ ਨੇ, ਚਲੋ ਫਿਰ ਵੀ ਪਰ ਇਹ ਟਰੈਕ ਕਰ ਰਿਹਾ। ਲਓ ਵੀ ਪਾਸ ਦੇ ਟੌਪ ਤੇ ਪਹੁੰਚ ਚੁੱਕੇ ਆਪਾਂ, ਥੋੜਾ ਜਿਹਾ ਦੂਰ ਰਹਿ ਗਿਆ। ਆ ਬਾਈ ਸੁਖਵੀਰ ਥਫਿਆ ਬੈਠਾ ਹੁਣ,
ਹੱਸੀ ਜਾਂਦਾ ਬਾਈ ਤਾਂ, ਕਹਿੰਦੇ ਟੌਪ ਤੇ ਆ ਗਏ।
ਇਹ ਹੱਸੀ ਜਾਂਦਾ। ਟੌਪ ਤੋਂ ਥੋੜੀ ਦੂਰ ਆ ਦੇਣਗੇ ਹੁਣ, ਦਿਲ ਬਹਿਲਾਣੇ ਕੇ ਲਈ ਕਹਿਣਾ ਤਾਂ ਪੈਣਾ ਹੀ ਆ ਬੰਦਿਆਂ ਨੂੰ ਵੀ ਪਹੁੰਚ ਗਏ ਬਸ। ਫਿਰ ਬਾਕੀ ਟਰੈਕਰ ਉੱਪਰ ਜਾ ਰਹੇ ਨੇ, ਮੈਂ ਨੇੜੇ ਹੀ ਆ, ਇਹਦੇ ਅੱਗੇ ਜ਼ਿਆਦਾ ਦੂਰ ਨਹੀਂ ਹੈ ਕੰਮ, ਪਹੁੰਚ ਹੀ ਗਏ। ਅੱਗੇ ਉਹ ਦੇਖੋ ਉੱਥੇ ਪਹੁੰਚਣਾ ਆਪਾਂ ਨੇ। ਆਪਣੇ ਨੇ ਇਹ ਪਾਰਟੀ।
इंशाअल्लाह।
ਹੋਰ ਸਰਦਾਰ ਜੀ? ਠੀਕ ਹੈ ਜੀ, ਠੀਕ ਹੈ। ਲਓ ਵੀ ਫਾਈਨਲੀ ਉਹ ਸਾਹਮਣੇ ਲੇਕਸ ਦੇਖਦੀਆਂ, ਉਹਨਾਂ ਨੂੰ ਸਰ ਕਰਦੇ ਹੋਏ ਪਹੁੰਚ ਗਏ। ਕਿਵੇਂ ਆ ਜੀ, ਵਧੀਆ? ਆ ਸਾਰੇ ਜਿਹੜੇ ਬੰਦੇ ਨੇ ਪਾਸ ਸਰ ਕਰ ਲਿਆ। ਹਾਂਜੀ ਕਾਰਤਿਕ, ਓਕੇ ਹੋ ਗਿਆ, ਬਹੁਤ ਵਧੀਆ ਨਾ।
हो गया, बहुत अच्छा था, Beautiful landscape.
ਹਾਂ ਬਿਊਟੀਫੁਲ। ਆਜੋ ਤੁਹਾਨੂੰ ਦਿਖਾਉਂਦੇ ਆ ਨਜ਼ਾਰੇ ਉੱਪਰ ਦੇ। ਕੈਸੇ ਹੋ? ਵਧੀਆ। ਕੈਸੇ ਹੋ? ਵਧੀਆ। Beautiful beautiful. ਇੱਧਰ ਆਪਣੇ ਸਾਥੀ ਬਾਕੀ ਦੇ ਉਹ ਵੀ ਬੈਠੇ ਰੈਸਟ ਕਰ ਰਹੇ ਨੇ। ਸ਼ਾਨਦਾਰ ਵਿਊ, ਅਲਟੀਮੇਟ ਨਜ਼ਾਰੇ, ਵਾਹ।
ਇੱਧਰ ਹੁਣ ਆਪਾਂ ਥੱਲੇ ਉਤਰਨਾ ਹੈ ਜਾ ਕੇ। ਬਹੁਤ ਹੀ ਸ਼ਾਨਦਾਰ। ਲਓ ਬਈ, gadsar pass ਪਹੁੰਚ ਚੁੱਕੇ ਹਾਂ ਆਪਾਂ। ਪਾਸ ਕਲੀਅਰ ਕਰ ਲਿਆ, 4200 ਮੀਟਰ ਦਾ ਪਾਸ ਆ ਇਹ। ਬਾਕੀ ਟੀਮ ਆਪਣੀ ਸਾਰੀ ਰੈਸਟ ਕਰ ਰਹੀ ਆ। ਉੱਪਰ ਤੋਂ ਤੁਹਾਨੂੰ ਨਜ਼ਾਰੇ ਦਿਖਾਉਂਦੇ ਆ ਹੁਣ ਕਿਵੇਂ ਲੱਗਦੀ ਆ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹਾਂ ਵੀ ਸਾਥੀਓ, ਕਿਵੇਂ ਹੋ? ਕਾਇਮ ਹੋ? ਛੱਡ ਦੋ ਜੈਕਾਰਾ ਫਿਰ, ਲਾ ਦੋ ਜੈਕਾਰਾ।
ਜੈਕਾਰਾ ਬੁਲਾਵੇ ਸਿੰਘਾਂ ਦਾ, ਮਨ ਨੂੰ ਭਾਵੇ ਨਿਹਾਲ ਹੋ ਜਾਵੇ। ਸਤਿ ਸ੍ਰੀ
ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਕੋਚ ਸਾਹਿਬ ਪਹੁੰਚੇ ਨੇ ਤੇ ਥਕਾਵਟ ਫੀਲ ਕਰ ਰਹੇ ਨੇ, ਉਹਦੇ ਕਰਕੇ ਹੁਣ ਬਾਈ ਆਪਣਾ ਮਨਪ੍ਰੀਤ ਪੁਲਸੀਆ ਇਹ ਉਹਨਾਂ ਦੇ ਮਸਾਜ ਕਰ ਰਿਹਾ। ਇਹ ਵੈਦ ਵੀ ਆ ਕਹਿੰਦੇ ਮੁੰਡਾ, ਨਾਲ ਦੀ ਨਾਲੇ ਘਰ ਦਾ ਵੈਦ ਵੀ ਹੈ।
ਹਾਂ।
ਮਸਾਜ ਕਰਕੇ ਦਿਮਾਗ ਜਮਾਂ ਹੀ ਫਰੈਸ਼ ਕਰ ਦੇਣਾ ਕਹਿੰਦੇ, ਕਿ ਨਹੀਂ ਬਾਈ? ਹਾਂ ਬਾਈ ਸਿੱਧੂ,
ਆਉਂਦਾ ਨਾ ਸਵਾਦ।
ਰਿਲੈਕਸ ਕਰਦਾ ਜੀ ਪੂਰਾ ਬਾਈ।
ਕਿਵੇਂ ਲੱਗ ਰਿਹਾ, ਫੀਲ ਹੋ ਰਿਹਾ?
ਨਹੀਂ, ਮੈਂ ਹੋ ਗਿਆ ਕੱਲ ਰਿਲੈਕਸ।
ਲੈ ਵੀ ਰਿਲੈਕਸ ਹੋ ਰਿਹਾ। ਮਿੱਤਰੋ, ਆਪਾਂ ਇੱਥੇ ਹੁਣ gadsar pass ਪਹੁੰਚ ਚੁੱਕੇ ਆ, 4200 ਮੀਟਰ। ਇੱਥੇ ਇਸ ਸਾਈਡ ਵੀ ਦੋ ਲੇਕਸ ਦਿਖਦੀਆਂ ਨੇ ਤੇ ਉਹ ਤੋਂ ਬਾਅਦ ਇਸ ਸਾਈਡ ਦੇਖਾਂਗੇ, ਇਸ ਸਾਈਡ ਵੀ ਦੋ ਲੇਕਸ ਦਿਖ ਰਹੀਆਂ ਨੇ। ਠੀਕ ਹੈ, ਟਵਿਨ ਲੇਕਸ ਇਸ ਸਾਈਡ ਦਿਖ ਰਹੀਆਂ ਨੇ ਤੇ ਟਵਿਨ ਲੇਕਸ ਇਸ ਸਾਈਡ ਦਿਖ ਰਹੀਆਂ ਨੇ। ਠੀਕ ਆ, ਬਹੁਤ ਹੀ ਖੂਬਸੂਰਤ ਨਜ਼ਾਰਾ ਹੈ। ਮੈਂ ਤੁਹਾਨੂੰ ਉੱਪਰੋਂ ਹੁਣ 360 ਇੱਕ ਵੀਡੀਓ ਬਣਾ ਕੇ ਦਿਖਾਉਣਾ ਕਿ ਨਜ਼ਾਰਾ ਕਿੱਦਾਂ ਦਾ। ਪਰ ਰਸ਼ ਵੀ ਬਹੁਤ ਆ, ਟਰੈਕਰ ਬਹੁਤ ਆਏ ਹੋਏ ਨੇ ਪਾਸ ਦੇ ਉੱਪਰ, ਬਹੁਤ ਜ਼ਿਆਦਾ ਟਰੈਕਰ ਨੇ। ਪਰ ਨਜ਼ਾਰਾ ਮੁਸ਼ਕਲ ਆ, ਮੰਨਦੇ ਆ ਆਪਾਂ ਕਿ ਜ਼ੋਰ ਬਹੁਤ ਲੱਗਦਾ ਨਾ ਚੜ੍ਹਨ ਵੇਲੇ ਤੇ ਸੌਖਾ ਕੰਮ ਨਹੀਂ ਹੈਗਾ। ਪਰ ਜਦੋਂ ਇੱਥੇ ਆ ਕੇ ਬਿਊਟੀ ਦੇਖਦੇ ਆ ਉੱਪਰ ਦੀ, ਤਾਂ ਸਾਰੀ ਜਿਹੜੀ ਥਕਾਵਟ ਆ ਉਤਰ ਜਾਂਦੀ ਆ। ਬਾ ਕਮਾਲ, ਸ਼ਾਨਦਾਰ ਨਜ਼ਾਰੇ ਨੇ, ਬਹੁਤ ਸੋਹਣਾ ਮਾਹੌਲ ਆ। ਇਸ ਸਾਈਡ ਲੇਕਸ ਦੋ ਆ ਗਈਆਂ, ਸਾਹਮਣੇ ਵੈਲੀਜ਼ ਤੇ ਆਹ ਸਾਰੇ ਟਰੈਕਰ ਪਾਸ ਦੇ ਉੱਪਰ ਬੈਠੇ ਨੇ ਇੱਥੇ ਆ ਕੇ। ਇੱਥੇ ਛੋਟਾ ਜਿਹਾ ਕੈਫੇ ਬਣਿਆ ਹੋਇਆ ਇੱਕ, ਜਿੱਥੇ ਤੁਸੀਂ ਖਾ ਪੀ ਸਕਦੇ ਹੋ। ਤੇ ਹੁਣ ਵਾਪਸੀ ਪਾਸ ਕ੍ਰਾਸ ਕਰਕੇ ਉਤਰ ਰਹੇ ਨੇ। ਤੇ ਇੱਧਰ ਫੇਰ ਦੋ ਲੇਕਸ ਨੇ, ਆਹ ਦੇਖੋ। ਤੇ ਆਹ ਰਸਤਾ ਹੈ ਜਿਹਦੇ 'ਚ ਟਰੈਕਰ ਨੇ ਜਿਹੜੇ ਉਹ ਵਾਪਸ ਜਾ ਰਹੇ ਨੇ। ਬਹੁਤ ਹੀ ਖੂਬਸੂਰਤ ਮਾਹੌਲ ਆ।
ਸੋ ਨਿਹਾਲ।
ਲਓ ਬਈ, gadsar pass ਕਰਕੇ ਸਰ ਤੇ ਹੁਣ ਚੱਲੇ ਆ ਵਾਪਸੀ ਵੱਲ। ਕਿਵੇਂ ਰਿਹਾ ਬਾਈ ਨਜ਼ਾਰਾ ਮਨਪ੍ਰੀਤ?
ਬਾਈ, ਇੱਕ ਨੰਬਰ ਆ ਪੂਰਾ ਕੰਮ, ਨਜ਼ਾਰਾ ਆ ਗਿਆ।
ਇੱਕ ਨੰਬਰ ਰਿਹਾ ਮਾਹੌਲ, ਨਜ਼ਾਰਾ ਆ ਗਿਆ ਨਾ। ਬੰਦੇ ਸਾਥੀ ਸਾਰੇ ਆ ਗਏ ਇਧਰ ਹੁਣ।
ਦੇਖਦੇ ਆ, ਅੱਗੇ ਲਾਉਣੇ ਆ ਝਾਟਣ।
ਅੱਗੇ ਲਾਉਣੇ ਝੱਟ, ਇਧਰ ਘੋੜੇ ਵੀ ਆ ਗਏ। ਪਹਿਲਾਂ ਘੋੜੇ ਲੰਘਾ ਦਈਏ, ਫੇਰ ਆਪਾਂ ਜਾਵਾਂਗੇ। ਸਾਈਡ ਤੇ ਯਾਰ ਸੀ ਨੰਗੇ, ਵਾਪਸ ਨੰਗੇ, ਵਾਪਸ ਆ ਜਾ, ਵਾਪਸ ਆ ਜਾ, ਵਾਪਸ ਆ ਜਾ, ਵਾਪਸ ਆ ਜਾ, ਵਾਪਸ ਆ ਜਾ। ਚਲੋ ਚਲੋ, ਘੋੜੇ ਤੋਰੋ ਪਹਿਲਾਂ। ਘੋੜੇ ਵਿੱਚ ਆ ਜਾਂਦੇ ਨੇ, ਬਹੁਤ ਪਜਲ ਕਰ ਦਿੰਦੇ ਨੇ।
ਓਏ, ਰਿਸਕ ਨਾ ਲਾਏ ਇੱਧਰ, ਜਿੱਧਰ ਬਾਈ ਵਰਗੇ ਲੱਗ ਬਰੀਕ ਬੱਜਰੀ ਆ ਯਾਰ, ਪੈਰ ਤਿਲਕਦੇ ਨੇ ਇਹ ਤੇ। ਢਾਲ ਹੈਗੀ ਆ, ਮੁੜ ਕੇ ਸਪੀਡ ਬਣੀ ਚ ਰੁਕਣਾ ਹੈ ਨਹੀਂ ਕੰਮ।
ਸਲਿੱਪਰੀ ਰਸਤਾ, ਸਲਿੱਪਰੀ। ਬਾਈ, ਗੜਸਰ ਜਿਹੜਾ ਪਾਸ ਆ, ਆਪਾਂ ਇੱਥੇ ਪਹੁੰਚੇ ਆ ਕੇ 12 ਵਜੇ ਤੇ ਚੱਲੇ ਸੀ ਆਪਾਂ ਸਵੇਰੇ 8 ਵਜੇ। 8 ਵਜੇ ਸਟਾਰਟ ਕਰਿਆ ਸੀ ਬਾਈ ਆਪਾਂ ਕਿ 7 ਵਜੇ? 7 ਵਜੇ ਕਰਿਆ ਸੀ ਨਾ। 7 ਵਜੇ ਤਕਰੀਬਨ ਆਪਾਂ 11:30 ਪਹੁੰਚ ਗਏ ਹੋਵਾਂਗੇ, 11, ਅੱਧਾ ਘੰਟਾ ਪੌਣਾ ਘੰਟਾ ਆਪਾਂ ਉੱਥੇ ਬੈਠੇ ਵੀ ਰਹੇ। ਹਾਂ, ਤਕਰੀਬਨ 11 11:30 ਅਸੀਂ ਪਹੁੰਚੇ ਇੱਥੇ। 7 ਵਜੇ ਸਟਾਰਟ ਕੀਤਾ ਸੀਗਾ ਟਰੈਕ ਤੇ ਪਾਸ ਆਪਾਂ ਨੇ 11 ਵਜੇ ਸਰ ਕਰ ਲਿਆ ਸੀਗਾ। ਉਹ ਤੋਂ ਬਾਅਦ ਉੱਥੇ ਘੰਟਾ ਕੁ ਬੈਠੇ ਵੀ ਰਹੇ ਆ। 11 ਤੋਂ ਵੀ ਮਾੜਾ ਮੋਟਾ ਪਹਿਲਾਂ ਹੀ ਹੋ ਸਕਦਾ, ਕਿਉਂਕਿ ਹੁਣ ਮੈਂ ਟਾਈਮ ਦੇਖਿਆ, ਹੁਣ 12 ਵਜੇ ਹੋਏ ਨੇ। ਤੇ ਵਧੀਆ ਸਮੇਂ ਦੇ ਨਾਲ ਵਧੀਆ ਸਾਰਿਆਂ ਨੇ ਪਾਸ ਆ ਜਿਹੜਾ ਸਰ ਕਰ ਲਿਆ। ਤੇ ਉੱਤਰਦੇ ਵੀ ਪਾਸ ਨੂੰ ਨਜ਼ਾਰੇ ਬਹੁਤ ਖੂਬਸੂਰਤ ਨੇ। ਆ ਉਤਰਨ ਵੇਲੇ ਦੇ ਨਜ਼ਾਰੇ। ਇੱਧਰ ਆਪਣਾ ਕੇਰਲਾ ਵਾਲਾ gang. Oh my God, battery low. Gadsar pass ਤੋਂ ਉਤਰ ਕੇ ਥੱਲੇ ਸਾਹਮਣੇ ਬੜੇ ਹੀ ਸੋਹਣੇ ਨਜ਼ਾਰੇ, ਸੋਹਣੇ ਦ੍ਰਿਸ਼ ਆਉਂਦੇ ਨੇ। ਹਰੇ ਹਰੇ ਕੱਖਾਂ ਦੇ ਵਿੱਚ ਪੀਲੇ ਪੀਲੇ ਫੁੱਲ ਤੇ ਨਾਲ ਜਾਮਣੀ ਫੁੱਲ, ਕਿਆ ਸੋਹਣਾ ਸੀਨ ਕ੍ਰੀਏਟ ਕਰਦੇ ਨੇ। ਜਾਮਣੀ ਫੁੱਲ, ਪੀਲੇ ਫੁੱਲ ਤੇ ਚਿੱਟੇ ਫੁੱਲ, ਪੂਰੀ ਕਲਾਕਾਰੀ। ਦੇਖੋ ਫੁੱਲੇ ਫੁੱਲ, ਸ਼ਾਨਦਾਰ ਵਿਊ।
ਲਓ ਮਿੱਤਰੋ, ਆਪਾਂ gadsar pass ਕਰਕੇ ਆਏ ਪਹਿਲਾਂ ਤੇ ਹੁਣ ਆ ਗਏ gadsar lake ਤੇ। ਆ ਆਪਣੇ ਸਾਥੀ ਸਾਰੇ ਹੀ ਪਿੱਛੇ ਪਿੱਛੇ ਤੁਰੇ ਆਉਂਦੇ ਨੇ ਤੇ ਪੰਜਾਬ ਵਾਲੀ ਟੀਮ ਤੇ ਨਾਲ ਦੋ ਆਪਣੇ ਬੈਂਗਲੁਰੂ ਬੁਲਸ ਤੇ ਬਾਕੀ ਜਿਹੜੇ ਬੰਦੇ ਨੇ ਕੇਰਲਾ ਵਾਲੇ ਉਹ ਅਲੱਗ ਫਿਰਦੇ ਨੇ। ਯਾਨੀ ਕਿ ਸਾਡੇ ਇਹ ਬੰਦੇ ਇਕੱਠੇ ਨੇ ਤੇ ਕੋਚ ਸਾਹਿਬ ਅੱਗੇ ਪਹੁੰਚ ਚੁੱਕੇ ਨੇ। ਹੁਣ ਤੁਹਾਨੂੰ ਲੇਕ ਦਿਖਾਉਂਦੇ ਆ ਕਿੰਨੀ ਖੂਬਸੂਰਤ ਆ। ਸਾਹਮਣੇ ਬਰਫਾਂ ਤੇ ਇੱਥੇ ਲੇਕ ਬਾਹਲੀ ਸੋਹਣੀ ਆ ਬਾਈ। ਕੀ ਕਹਿੰਦਾ ਬਾਈ ਮਾਖੇ?
ਮੱਝਾਂ ਨਵਾਉਣੀਆਂ ਹੁਣ ਮੈਂ ਚ ਸਵਾਦ ਲੈਣ ਮੱਝਾਂ ਪੂਰਾ।
ਹਾਂ, ਮੱਝਾਂ ਨੂੰ ਨਜ਼ਾਰਾ ਆ ਜਾਊਗਾ। ਨਹੀਂ, ਸਹੀ ਬਾਤ ਹੈ। ਜਦੋਂ ਆਪਾਂ ਇਹ ਟਰੈਕ ਕਰਦੇ ਹਾਂ ਖਾਸ ਕਰਕੇ ਕਸ਼ਮੀਰ ਦੇ, ਬਾਈ ਜਿਹੜੇ ਘਰ ਪਾਏ ਹੋਏ ਨੇ ਪਿੱਛੇ, ਇਹ ਗੱਦੀ ਨੇ?
ਗੱਦੀ। ਗੱਦੀ ਜਾਂ ਇਹਨਾਂ ਨੂੰ ਗੁੱਜਰ ਕਹਿ ਦਿੰਦੇ ਆ।
ਅੱਛਾ, ਕਿੰਨਾ ਚਿਰ ਰਹਿੰਦੇ ਨੇ ਬਾਈ ਇੱਥੇ ਫਿਰ?
ਇਹ ਬਈ ਜਦੋਂ ਇਹ ਬਿਨਾਂ ਬਰਫ਼ ਤੋਂ ਖੁੱਲ ਜਾਂਦਾ, ਇਹ ਚਾਰਗਾਹਾਂ ਇੱਥੇ ਆਦੀਆਂ ਹੁਣ ਭੇਡਾਂ, ਬੱਕਰੀਆਂ, ਠੀਕ ਹੈ, ਗਾਵਾਂ ਚਰਾਉਣ ਵਾਸਤੇ ਲੈ ਕੇ ਆਉਂਦੇ ਆ।
ਹਾਂ, ਠੀਕ ਹੈ। ਇਹ ਮੇਨ ਚਾਰਗਾਹਾਂ ਨੇ।
ਹਾਂ, ਇਹ 10ਵੇਂ 11ਵੇਂ ਮਹੀਨੇ ਵਾਪਸ, 10ਵੇਂ ਮਹੀਨੇ ਵਾਪਸ ਜਾਂਦੇ ਆ ਤੇ ਜੂਨ ਜੁਲਾਈ ਚ ਆ ਜਾਂਦੇ ਆ।
ਫਿਰ ਸਰਦੀ 'ਚ ਚਲੇ ਜਾਂਦੇ ਨੇ ਇੱਥੋਂ ਨਾ। ਕੱਲ ਵੀ ਮਿਲਿਆ ਸੀ ਆਪਾਂ ਨੂੰ ਬੰਦਾ। ਠੀਕ ਹੈ। ਠੀਕ ਹੈ।
ਇਹ ਆ ਜਿਹੜਾ ਹਰਿਆਲੀ ਆ ਨਾ, ਇੱਥੇ ਫਿਰ ਪਸ਼ੂ ਚਰਦੇ ਆ।
ਹਾਂ,
ਥੱਲੇ ਦੇਖਿਆ ਹੋਣਾ ਤੂੰ ਆਵੇ ਭੇਡਾਂ ਦੇ ਬੈਠਣ ਨੂੰ ਜਗ੍ਹਾ ਬਣੀ ਹੋਈ।
ਹਾਂ ਹਾਂ, ਬਿਲਕੁਲ ਬਾਈ। ਹਾਂ, ਤਾਂ ਹੀ ਭੇਡਾਂ ਹੀ ਭੇਡਾਂ ਇੰਨੀਆਂ ਫਿਰਦੀਆਂ ਨੇ ਇੱਥੇ। ਦੇਖ ਲਓ, ਕੁਝ ਨਹੀਂ ਹੈਗਾ, ਸਾਨੂੰ ਆਉਣਾ ਵੀ ਏਡੀ ਦਿੱਕਤ ਆ, ਪਰ ਇਹ ਬੰਦੇ ਦੇਖ ਲਓ ਇੱਥੇ ਸਰਵਾਈਵ ਕਰਦੇ ਨੇ। ਆ ਇੱਥੇ ਆ ਆਪਣੇ ਘਰ ਬਣਾ ਕੇ ਇਹ ਟੈਂਪਰੇਰੀ ਰਹਿੰਦੇ ਨੇ। ਫਿਰ ਜਦੋਂ ਬਰਫਾਂ ਪੈ ਜਾਂਦੀਆਂ ਨੇ ਫਿਰ ਇਹ ਇੱਥੋਂ ਚਲੇ ਜਾਂਦੇ ਨੇ ਤੇ ਆਪਣੀਆਂ ਭੇਡਾਂ ਬੱਕਰੀਆਂ ਨਾਲ ਲੈ ਕੇ ਇੱਥੇ ਚਰਾਂਦਾ ਨੇ, ਇੱਥੇ ਚਰਾਉਂਦੇ ਨੇ ਉਹਨਾਂ ਨੂੰ। ਧੰਨ ਦੀ ਜ਼ਿੰਦਗੀ ਇਹਨਾਂ ਦੀ ਵੀ, ਜਿਹੜੇ ਇੱਥੇ ਦੇਖ ਲਓ ਇਹਨਾਂ ਦੇ ਬੱਚੇ ਵੀ ਨਾਲ ਫਿਰਦੇ ਨੇ। ਕਮਾਲ ਆ। ਅੱਜ ਦਾ ਜਿਹੜਾ ਟਰੈਕ ਹੈ ਬਾਹਲਾ ਹੀ ਲੰਬਾ ਹੋ ਗਿਆ ਤੇ ਸਰੀਰ ਹੁਣ ਟੁੱਟੇ ਪਏ ਨੇ ਜਮਾਂ ਹੀ। ਚੱਲੇ ਜਾ ਰਹੇ ਆ, ਨਜ਼ਾਰੇ ਬਹੁਤ ਖੂਬਸੂਰਤ ਨੇ, ਪਰ ਵਾਟ ਬਹੁਤ ਲੰਬੀ ਅੱਜ ਦੀ, ਤਕਰੀਬਨ 18 ਕਿਲੋਮੀਟਰ ਦਾ ਅੱਜ ਟਰੈਕ ਆ, ਤਾਂ ਕਰਕੇ ਹੁਣ ਸਰੀਰ ਜਿਹੜਾ ਬਹੁਤ ਥੱਕ ਚੁੱਕਿਆ, ਪਰ ਨਜ਼ਾਰੇ ਇੰਨੇ ਖੂਬਸੂਰਤ ਨੇ ਕਿ ਦੇਖ ਦੇਖ ਕੇ ਮਨ ਨਹੀਂ ਭਰਦਾ। ਇੱਕ ਪਾਸੇ ਨਦੀ ਵਹਿ ਰਹੀ ਆ ਤੇ ਨਾਲ ਦੀ ਨਾਲ ਟਰੈਕਰ ਨੇ ਜਿਹੜੇ ਜਾ ਰਹੇ ਨੇ। ਅੱਛਾ, ਇਹ ਕਹਿੰਦੇ ਪੈਸੇ ਅਸੀਂ ਦੇਣੇ ਆ, ਇੱਧਰ ਬੰਦੇ ਕਹਿੰਦੇ ਪੈਸੇ ਮਾਖੇ ਨਹੀਂ ਅਸੀਂ ਦੇਣੇ ਆ। ਆਹ ਸਾਹਮਣੇ ਟੈਂਟ ਦੇਖਣ ਲੱਗ ਗਏ ਬਾਈ। ਸ਼ੁਕਰ ਆ, ਸ਼ੁਕਰ ਆ, ਅੱਜ ਤਾਂ ਧੂਆਂ ਕੱਢਤਾ। ਸਿਓ ਇੱਥੇ ਵਿਕਦੇ ਨੇ ਬਾਈ। ਕੀ ਕੀ ਵਿਕ ਰਿਹਾ?
क्या क्या है खाने में? ਖੀਰਾ, ਸੇਬ, ਤਰਬੂਜ ਹੈ। ਕੀ ਕਰੇ ਆਰਡਰ ਫਿਰ?
ਕਾਜਾ ਮਾਜਾ।
ਕਾਜਾ ਮਾਚਾ ਆਰਡਰ ਕਰਤਾ।
ਵਿੱਚੇ ਫਰੂਟ ਤੇ ਵਿੱਚੇ ਸਬਜ਼ੀ ਹੈ।
ਕੈਂਪ ਸਾਈਟ ਆਪਣੀ ਉਹ ਨੇੜੇ ਰਹਿ ਗਈ ਤੇ ਉਹ ਤੋਂ ਪਹਿਲਾਂ ਇੱਥੇ ਬਾਈ ਸੇਬ, ਤਰਬੂਜ, ਖੀਰੇ ਖਿਲਾ ਰਹੇ ਨੇ। ਬਹੁਤ ਦੂਰੋਂ ਲੈ ਕੇ ਆਉਂਦੇ ਆ, ਕਹਿੰਦੇ ਸ਼੍ਰੀਨਗਰ ਤੋਂ ਲੈ ਕੇ ਆਉਂਦੇ ਆ, ਇੱਥੇ ਤੱਕ ਪਹੁੰਚਦੇ ਕਰਦੇ ਨੇ ਇੰਨੀ ਮੁਸ਼ਕਲ ਨਾਲ। ਠੀਕ ਹੈ ਬਾਈ, thank you, ਧੰਨਵਾਦ ਤੁਹਾਡਾ, ਇੱਥੇ ਬੈਠੇ ਤੁਸੀਂ ਖਿਲਾ ਰਹੇ ਹੋ, ਬਹੁਤ ਵਧੀਆ। ਉੱਧਰ ਹੈਗਾ ਆਪਣੀ ਕੈਂਪ ਸਾਈਟ, ਉਹ ਉੱਥੇ ਆਪਾਂ ਨੇ ਜਾਣਾ ਹੈ। ਤੇ ਇੱਧਰ ਬੰਦੇ ਬੈਠੇ ਨੇ, ਬਾਕੀ ਸੇਬ ਸੂਬ ਖਾ ਰਹੇ ਨੇ ਜਿਹੜੇ ਰਸਤੇ 'ਚ ਆਉਂਦੇ ਨੇ। ਹੈ ਥੋੜਾ ਰੇਟ ਮਹਿੰਗਾ, 50 ਰੁਪਏ ਦਾ ਇੱਕ ਸੇਬ ਮਿਲਦਾ, 100 ਰੁਪਏ ਦੀ ਪਲੇਟ ਫਰੂਟ ਦੀ ਕੱਟ ਕੇ, ਪਰ ਇੱਥੇ ਮਿਲ ਜਵੇ ਇਹੀ ਬੜੀ ਗੱਲ ਆ। ਕੈਂਪਿੰਗ ਸਾਈਟ ਤੇ ਬਾਈ ਪਹੁੰਚ ਗਏ ਆਪਾਂ, ਆਪਣੇ ਬੰਦੇ ਰੈਸਟ ਕਰਨ ਲੱਗੇ ਹੋਏ ਨੇ। ਆਹ ਸਟ੍ਰੈਚਿੰਗ ਕਰਨ ਲੱਗਾ। ਕਿਹੜਾ ਪੋਜ ਆ ਇਹ? Cobra pose, cobra pose, cobra pose ਆਸਣ ਕਰਨ ਲੱਗਾ ਆਹ। ਬਾਕੀ ਆਪਣੇ ਕੋਚ ਸਾਹਿਬ ਬੈਠੇ ਨੇ। ਜਗ੍ਹਾ ਬਹੁਤ ਸੋਹਣੀ ਆ ਵੈਸੇ, ਦੇਖੋ ਜਗ੍ਹਾ ਬਹੁਤ ਸ਼ਾਨਦਾਰ ਆ ਜਿੱਥੇ ਕੈਂਪਿੰਗ ਸਾਈਟ ਆ। ਇੱਥੇ ਅੱਜ ਆਪਣੀ ਰਾਤ ਦੀ ਸਟੇ ਆ, ਕੱਲ ਨੂੰ ਇੱਥੋਂ ਚੱਲਾਂਗੇ। gadsar pass ਜਿਹੜਾ ਸੀਗਾ ਉਹ ਕ੍ਰਾਸ ਕਰਕੇ ਹੁਣ ਆਪਾਂ ਇੱਥੇ ਪਹੁੰਚ ਚੁੱਕੇ ਆ। ਕੋਚ ਸਾਹਿਬ, ਕਿਹੜੀ ਜਗ੍ਹਾ ਇਹ?
ਗੜਸਰ।
ਗੜਸਰ, ਹਾਂ ਉੱਥੇ ਲਿਖਿਆ ਵੀ ਹੋਇਆ ਨਾ। ਇਹ ਤੋਂ ਪਹਿਲਾਂ ਚੈੱਕ ਪੋਸਟ ਆਉਂਦੀ ਹੈ ਜਿੱਥੇ ਤੁਹਾਡੇ ਡਾਕੂਮੈਂਟ ਵਗੈਰਾ ਚੈੱਕ ਹੁੰਦੇ ਨੇ, ਥੋੜਾ ਜਿਹਾ ਪਿੱਛੇ ਉੱਥੇ ਕਰੂ ਨੇ। ਤੇ ਆਈ ਲਵ ਗੜਸਰ ਜਿੱਥੇ ਲਿਖਿਆ ਹੋਇਆ ਹੈ। ਤੇ ਭਾਈ ਸੁਖਵੀਰ ਇੱਧਰ ਰੈਸਟ ਕਰਨ ਲੱਗਿਆ ਹੋਇਆ, ਬਾਕੀ ਇੱਧਰ ਬੰਦੇ ਬੈਠੇ ਨੇ, ਇਹ ਨਹਾਉਣ ਨੂੰ ਫਿਰਦੇ ਨੇ ਹੁਣ ਮੁੰਡੇ, ਗਰਮੋ ਗਰਮ ਹੋਏ ਪਏ ਨੇ।
ਤੁਸੀਂ ਦੱਸੋ ਨਾ।
ਆਹ ਦੇਖੋ ਮੂੰਹ ਮਾਖੇ ਦਾ ਤਾਂ ਲਾਲ ਹੀ ਹੋ ਗਿਆ ਜਮਾਂ ਹੀ,
ਮੱਚੇ ਪਏ ਆ।
ਮੱਚੇ ਪਏ ਨੇ ਮੱਚੇ। ਹੁਣ ਨਹਾਉਣ ਦਾ ਇਰਾਦਾ ਕਰਦੇ ਨੇ, ਪਾਣੀ ਹੈਗਾ ਦੂਰ ਥੋੜਾ ਜਿਹਾ।
ਨਾ ਦੂਰ ਤੱਕ ਜਾ ਆਵਾਂਗੇ, ਪਰ ਐਂ ਵੀ ਨਹਾਉਣ ਦਾ
ਦੂਰ ਤਾਂ ਨਹੀਂ, ਹੁਣ ਨਾ ਤਾਂ ਕੱਲ ਨੂੰ ਉੱਧਰ ਜਾ ਸਕਦੇ ਆ, ਨਾ ਉੱਧਰ ਵੇਖ ਲਓ ਨਹਾਉਣਾ ਤਾਂ।
ਹੈ।
ਇੱਕ ਦਿਨ ਇੱਥੇ ਹੀ ਪਏ ਰਹੋਗੇ।
ਇਹ ਹੁਣ ਗੱਲ ਆ ਵੀ ਸਰੀਰ ਗਰਮ ਨੇ, ਤਾਂ ਕਰਕੇ ਨਹਾਉਣ ਤੋਂ ਥੋੜਾ ਜਿਹਾ ਕੰਤਾ ਵੀ ਰਹੇ ਨੇ ਬੰਦੇ ਆਪਣੇ।
ਮਗਰਲੀ ਟੀਮ ਆਉਂਗੇ ਮਗਰੋਂ ਫਿਰ।
ਦੇਖਦੇ ਆ ਬਾਕੀ ਕੀ ਇਰਾਦਾ ਬਣਦਾ। ਲੋਕੇਸ਼ਨ ਬਹੁਤ ਸੋਹਣੀ ਆ ਕੈਂਪਿੰਗ ਸਾਈਟ ਦੀ।